ਪੰਜਾਬ ਬੰਦ ਨੂੰ ਮਿਲਿਆ ਪੂਰਨ ਸਮਰਥਨ, ਹੰਬੜਾ ਬਾਜ਼ਾਰ ਮੁਕੰਮਲ ਬੰਦ ਰਿਹਾ। ਇਸ ਮੌਕੇ ਕਿਸਾਨ ਆਗੂ ਮੀਤ ਪ੍ਰਧਾਨ ਧਿਆਨ ਸਿੰਘ ਗੌਂਸਪੁਰ, ਪ੍ਰਧਾਨ ਬਲਵਿੰਦਰ ਸਿੰਘ ਭੈਰੋਂ ਮੁੰਨਾ, ਪ੍ਰਧਾਨ ਹਰਦੀਪ ਸਿੰਘ ਸਲੇਮਪੁਰ, ਬਲਵੀਰ ਸਿੰਘ ਕਲੇਰ, ਭੁਪਿੰਦਰ ਢਿਡਾਲ, ਸਰਪੰਚ ਭੁਪਿੰਦਰਪਾਲ ਸਿੰਘ ਚਾਵਲਾ ਅਤੇ ਹੋਰ ਕਿਸਾਨੀ ਆਦਿ ਹਾਜ਼ਰ ਸਨ। ਇਸ ਵਿੱਚ ਬੀਬੀਆਂ ਨੇ ਵੀ ਸਹਿਯੋਗ ਦਿੱਤਾ। ਇਸ ਮੌਕੇ ਪ੍ਰਧਾਨ ਮੰਤਰੀ ਮੋਦੀ ਅਤੇ ਅਮਿਤ ਸ਼ਾਹ ਦੇ ਪੁਤਲੇ ਫੂਕੇ ਗਏ ਅਤੇ ਕੇਂਦਰ ਸਰਕਾਰ ਖਿਲਾਫ ਨਾਅਰੇਬਾਜ਼ੀ ਕੀਤੀ ਗਈ।
ਅੱਗੇ ਨਹੀਂ ਮਰੇ, ਕਿੰਨੀ ਵਾਰੀ ਮਰੇ ਆ?
ਸੈਂਟਰ ਸਰਕਾਰ ਮੁਰਦਾਬਾਦ! ਸੈਂਟਰ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਨਰਿੰਦਰ ਮੋਦੀ ਮੁਰਦਾਬਾਦ! ਅਮਿਤ ਸ਼ਾਹ ਮੁਰਦਾਬਾਦ!
ਇਹ ਅੱਜ ਬੰਦ ਦੇ ਸੰਬੰਧੀ 'ਚ ਕੀ ਕੀ ਤੁਹਾਡੀਆਂ ਹੈਗੀਆਂ ਮੰਗਾਂ?
ਮੇਨ ਇੱਕ ਤਾਂ ਸਾਡੀ ਕਿਸਾਨੀ ਮੰਗਾਂ ਨੇ ਜਿਹੜੀਆਂ 12 ਮੰਗਾਂ ਨੇ, ਕਰਜ਼ਾ ਮਾਫੀ, ਐਮਐਸਪੀ ਗਰੰਟੀ ਕਾਨੂੰਨ ਤੇ ਬਾਕੀ ਡੱਲੇਵਾਲ ਸਾਹਿਬ ਵਾਸਤੇ ਮੇਨ ਬੈਠੇ ਹਾਂ ਅਸੀਂ।
ਉੱਚੀ।
ਜਿਹੜਾ ਡੱਲੇਵਾਲ ਸਾਹਿਬ ਵਾਸਤੇ ਜਿਹੜਾ ਉਹਨੂੰ ਜਬਰੀ ਮਤਲਬ ਉਠਾਉਣ ਨੂੰ ਫਿਰਦੀ ਆ ਗੌਰਮੈਂਟ ਸਾਡੇ ਤੇ, ਸੈਂਟਰ ਗੌਰਮੈਂਟ ਤੋਂ ਧੱਕਾ ਕਰ ਰਹੀ ਆ ਸੁਪਰੀਮ ਕੋਰਟ ਦੇ ਰਾਹੀਂ। ਸੁਪਰੀਮ ਕੋਰਟ ਦੇ ਰਾਹੀਂ ਇਹੀ ਗੱਲਾਂ ਕਰ ਰਹੀ ਆ ਵੀ ਇਹਨੂੰ ਧੱਕੇ ਨਾਲ ਉਠਾਇਆ ਜਾਵੇ, ਇਸ ਤੋਂ ਜਬਰੀ ਚੱਕ ਕੇ ਇਹਦਾ ਇਲਾਜ ਕਰਾਓ, ਬਹਾਨੇ ਨਾਲ ਉਠਾਉਣਾ ਚਾਹੁੰਦੀ ਆ। ਸਾਡੀਆਂ ਮੰਗਾਂ ਨਹੀਂ ਮੰਨ ਰਹੀ। ਇਹਦਾ ਸਾਥ ਪੰਜਾਬ ਗੌਰਮੈਂਟ ਦੇ ਰਹੀ ਆ। ਪੰਜਾਬ ਗੌਰਮੈਂਟ ਦੇ ਸਾਥ ਨਾਲ ਹੀ ਇਹ ਸਾਰਾ ਜਿਹੜਾ ਸਿਸਟਮ ਆ ਸਾਡਾ ਹਿੱਲ ਰਿਹਾ ਵਾ। ਸਾਡੀਆਂ ਮੇਨ ਮੰਗਾਂ ਕੋਈ ਵੀ ਨਹੀਂ ਮੰਗ ਰਿਹਾ। ਕਿਸਾਨੀ ਨਾਲ ਧੱਕਾ ਹੋ ਰਿਹਾ ਬਹੁਤ ਜ਼ਿਆਦਾ। ਮੋਦੀ ਮਰ ਗਿਆ, ਹਾਏ ਹਾਏ!
ਅਮਿਤ ਸ਼ਾਹ ਵੀ ਨਾਲ ਹੀ।
ਉਹਨਾਂ ਦੀ ਵਜ੍ਹਾ ਕਰਕੇ 100 ਸਾਲ ਪੰਜਾਬ ਨੂੰ ਫੇਰ ਜਿਹੜੀ ਆ ਗੁਲਾਮੀ ਝੱਲਣੀ ਪਈ। ਸੋ ਇਸ ਕਰਕੇ ਚਾਹੇ ਕੋਈ ਵੀ ਸਰਕਾਰ ਹੋਏ, ਜਿਵੇਂ ਦਿੱਲੀ
ਖੜ ਜਾਓ, ਖੜ ਜਾਓ ਇਹਦੇ।
ਖੜ ਜਾਓ, ਖੜ ਜਾਓ ਇੱਕ ਵਾਰੀ। ਮੂਲੀ ਬਣਾਉਣੀ ਇਹਨੇ, ਉਹ ਤਾਂ ਬਣਾ ਲਈ ਆਲਰੇਡੀ ਤਾਂ।
ਪੰਜਾਬ ਸਰਕਾਰ ਮੁਰਦਾਬਾਦ! ਸੈਂਟਰ ਸਰਕਾਰ, ਸੈਂਟਰ ਸਰਕਾਰ ਮੁਰਦਾਬਾਦ!
ਮੋਦੀ ਸਰਕਾਰ ਮੁਰਦਾਬਾਦ!
ਮੋਦੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸੈਂਟਰ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਭਗਵੰਤ ਸਰਕਾਰ।